ਤੰਦੂਰ ਦੀ ਰੋਟੀ ਨਹੀਂ ਖਵਾਈ ਮਹੀਨੇ 'ਚ ਮੈਨੂੰ ਇੱਕ ਵਾਰ।
ਘਰ ਚ ਟੈ ਤੈਸ ਨੈਸ ਕਰਤਾ ਤੇ ਅਸੀਂ ਯਾ
ਤੰਦੂਰ ਦੇ ਉੱਤੇ ਨਹੀਂ ਲਾਉਣੀਆਂ, ਤੰਦੂਰ ਦੇ ਵਿੱਚ ਲਾਉਣੀਆਂ।
ਹਾਏ ਮੰਮੀਏ ਹਾਏ ਹਾਏ ਨਹੀਂ ਕਰੀਦਾ ਹੁੰਦਾ।
ਆਜ ਵੇਖੀ ਸੂਤ ਹੁੰਦਾ ਤੇਰਾ।
ਬੂਟਾ ਤੇ ਹਰਮਨ ਆਇਆ ਸਾਡੇ ਘਰੇ, ਕਹਿੰਦਾ ਤੁਹਾਡੀਆਂ ਤਾਂ ਭਰਾਵਾ ਦੋ ਰੋਟੀਆਂ ਨੇ ਰੱਜ ਜਾਂਦਾ ਬੰਦਾ।
ਮਿਲ ਜਾਣਗੀਆਂ ਰੋਟੀਆਂ, ਕਿਉਂ ਤੁਹਾਨੂੰ ਭੁੱਖ ਨਾ ਤੁਹਾਡੇ ਚੂਹੇ ਨੱਚਦੇ।
ਹਾਂ ਚਲੋ, I think ਘਿਓ ਚਾਹੀਦਾ ਸਾਨੂੰ।
What happening?
ਕੁਛ ਨੀ।
ਅਰਲੀ ਮਾਰਨਿੰਗ ਹੀ ਕੀ ਕਰਨ ਡਏ ਤੁਸੀਂ?
ਇਹ ਭਰਾਵਾ ਅਸੀਂ ਕੀ ਕਰਨਾ, ਅਸੀਂ ਲਿਆਂਦਾ ਤੰਦੂਰ,
ਕਿਉਂ ਕੀ ਕਰਨਾ ਇਹਦੇ ਚ?
ਯੋ
ਤੰਦੂਰ ਦੀਆਂ ਲਾਉਣੀਆਂ ਰੋਟੀਆਂ। ਮੈਂ ਕਿਹਾ ਹੁਣ ਮੇਰੇ ਜਾਣ ਦਾ ਟਾਈਮ ਆ ਗਿਆ, ਹਜੇ ਤੱਕ ਤੰਦੂਰ ਦੀ ਰੋਟੀ ਨਹੀਂ ਖਵਾਈ ਮਹੀਨੇ 'ਚ ਮੈਨੂੰ ਇੱਕ ਵਾਰ।
ਮੰਮੀ ਦਾ ਬੈਡ ਬੈਡ ਗੱਲ ਆ ਤੇਰੇ ਵਾਸਤੇ।
ਸਪੈਸ਼ਲੀ ਅਸੀਂ ਤੰਦੂਰ ਲਿਆਂਦਾ ਹੈ।
ਫੈਟ ਨਹੀਂ, ਇਹਨੇ ਪਹਿਲਾਂ ਕਿਹਾ ਹੀ ਨਹੀਂ। ਜਿਹੜਾ ਮੇਰਾ ਤੰਦੂਰ ਸੀ, ਮੈਂ ਕਿਹਾ ਸੀ ਚੱਲ ਤੰਦੂਰ ਹੈਗਾ, ਮੈਂ ਤੈਨੂੰ ਲਾ ਕੇ ਖਵਾ ਦੂੰਗੀ, ਤੇ ਉਹ ਮੇਰੇ ਆਉਂਦੀ ਨੂੰ ਤੇ ਉਹ ਭੰਨ ਤੋੜ ਛੱਡਿਆ ਸਾਰਾ।
ਹੂੰ ਨਾ ਭੰਨ ਤੋੜ ਨੂੰ ਉਹਦੇ ਨਾਲ ਕੁਸ਼ਤੀ ਖੇਡਦੇ ਨਹੀਂ।
ਤੇ ਤੁਸੀਂ ਕੁਸ਼ਤੀ ਖੇਡਦੇ ਰਹੇ ਹੋ, ਤੁਸੀਂ ਤਾਂ ਕੋਈ ਚੀਜ਼ ਛੱਡੀ ਨਹੀਂ ਉੱਥੇ।
ਹੋਰ ਨਾ ਕੋ ਕਹਿ ਦੀ ਛੱਡੀ ਨਹੀਂ ਆਹੋ ਸਾਰਾ ਘਰ ਚ ਟੈ ਤੈਸ ਨੈਸ ਕਰਤਾ ਤੇ ਅਸੀਂ।
ਤੇ ਹੋਰ ਨਹੀਂ ਤਾਂ ਤੁਸੀਂ ਤਾਂ ਮੇਰੇ ਆਉਂਦਿਆਂ ਨੂੰ ਤੇ ਇੱਕ ਪ- ਇੱਕ ਪਾਸੇ ਚੀਜ਼ਾਂ ਚੁੱਕ ਚੁੱਕ ਦੂਜੇ ਪਾਸੇ, ਦੂਜੇ ਚੁੱਕ ਕੇ ਦੂਜੇ ਪਾਸੇ।
ਥੱਕ ਜਾਣਾ ਪਿਆ, ਗੱਡੀ ਬੈਕ ਕਰਨ ਲੱਗੇ ਤੇ ਟਾਇਰ ਚੜਾਤਾ ਸਾਰੀ ਹਾਰੀ।
ਲੈ ਹੁਣ ਦੱਸੋ।
ਹਾਰੀ ਵੀ ਤੋੜਦੀ।
ਮਾੜੀ ਗੱਲ ਵੇਲਾ
ਹਾਏ ਮੰਮੀ, ਇਹ ਚੀਜ਼ਾਂ ਦੇਖ ਇਹਨਾਂ ਨੂੰ।
ਇਹੋ ਜਿਹਾ ਮੈਂ ਨਹੀਂ ਹੈਗਾ, ਆਪਾਂ ਨਹੀਂ ਅਨਰਿਸਪੌਂਸਿਬਲ ਗੱਲਾਂ ਨਹੀਂ ਕਰਦੇ ਆਪਾਂ ਨਹੀਂ ਇਹੋ ਜਿਹੇ ਡਰਾਈਵਰ ਨਾ ਵੀ ਨਾ।
ਇਰਰਿਸਪੌਂਸੀਬਲ ਗੱਲਾਂ ਤਾਂ ਤੁਸੀਂ ਕਰਦੇ ਹੋ ਬਈ।
ਉਹ
ਓ ਹੋ ਵੇ ਚੰਗਿਆੜਾ ਸੱਟ ਲਿਆ ਯਾਰ ਦੇ ਉੱਤੇ।
ਲੈ ਆ ਚੰਗਿਆੜਾ ਸਲਵਾਰ ਚ ਸੁੱਟ ਲਿਆ। ਹੋਰ ਹੀ ਕੰਮ ਬੈਠੀ ਬੈਠੀ ਕਰੀ ਜਾਂਦੀ। ਪਹਿਲਾਂ ਸਵੇਰੇ ਨੇ ਆਪਦੀ ਉਂਗਲ ਵਢਾ ਲਈ, ਹੁਣ ਗਰੋਹ ਹੀ ਲੱਗਾ।
ਅੱਜ ਔਂਤਰਾ ਮੇਰੇ ਹੱਥ ਨੇ ਨਾ ਮੈਨੂੰ ਇੰਨਾ ਤੰਗ ਕੀਤਾ ਨਾ।
ਕੀ ਹੋਇਆ, ਉਂਗਲ ਤੇ ਸੱਟ ਕਿਵੇਂ ਲੱਗ ਗਈ?
ਲੈ ਆ ਅਜੇ ਨਹੀਂ ਹਟਣ ਡਿਆ।
ਵੇਖ,
ਹਾਏ
ਆ ਵੇਖ,
ਮੈਨੂੰ ਲੱਗਦਾ ਇਹਦੇ ਚ ਵਿਟਾਮਿਨ ਕੇ ਦੀ ਘਾਟ ਆ।
ਹਾਏ
ਤੂੰ ਕੇਕੂ ਬਣਾ ਕੇ ਬਹਿ ਜਾ, ਕੇਕੂ ਕੀ ਹੁੰਦੇ ਆ?
ਹੋਰ ਮੰਮੀ, ਵਿਟਾਮਿਨ ਦੀ ਘਾਟ ਹੁੰਦੀ ਆ, ਉਸ ਵਿਟਾਮਿਨ ਦੇ ਨਾਲ ਤੁਹਾਡਾ ਖੂਨ ਰੁਕਣਾ ਬੰਦ ਨਹੀਂ ਹੁੰਦਾ।
ਲੈ
ਜੇ ਉਹ ਬੋਡੀ 'ਚ ਪੂਰਾ ਹੋਵੇ ਤੇ ਆਪਣਾ ਟਾਈਮ ਸਿਰ ਖੂਨ ਵਗ ਕੇ ਬੰਦ ਹੁੰਦਾ।
ਫਿਰ ਸਾਡੇ ਤਾਂ ਵੱਧ, ਸਾਡੇ ਕੱਟ ਲੱਗਦਾ ਨਾਲ ਹੀ ਖੂਨ ਰੁਕ ਜਾਂਦਾ।
ਹਾਂ, ਬੰਦ ਹੋ ਜਾਂਦਾ। ਮੰਮੀ ਦੇ ਵਿੱਚ ਉਸ ਚੀਜ਼ ਦੀ ਕਮੀ ਆ, ਮੰਮੀ ਨੂੰ ਪਤਾ ਨਹੀਂ ਲੱਗਦਾ ਪਿਆ ਹਜੇ। ਤੇ ਅੱਜ ਆਪਾਂ ਤੰਦੂਰ ਦੇ ਉੱਤੇ ਲਾਵਾਂਗੇ ਵੇਸਣ ਵਾਲੀਆਂ ਰੋਟੀਆਂ।
ਯਾ
ਤੰਦੂਰ ਦੇ ਉੱਤੇ ਨਹੀਂ ਲਾਉਣੀਆਂ, ਤੰਦੂਰ ਦੇ ਵਿੱਚ ਲਾਉਣੀਆਂ।
ਵਿੱਚ ਲਾਉਣੀਆਂ,
ਤੰਦੂਰ ਦੇ ਵਿੱਚ ਹੀ ਲਾਵਾਂਗੇ,
ਤੰਦੂਰ ਦੇ ਉੱਤੇ ਨਹੀਂ ਲੱਗਦੀਆਂ ਹੁੰਦੀਆਂ ਕਦੀ ਰੋਟੀਆਂ।
ਆਹੋ ਵਿੱਚ ਲੱਗਣਗੀਆਂ, ਠੀਕ ਹੈ ਨਾ?
ਤੰਦੂਰ ਦੇ ਵਿੱਚ ਹੀ ਲਾਵਾਂਗੇ ਆਪਾਂ। ਕਾਸ਼ ਮੈਂ ਤੰਦੂਰ ਪੈਕ ਕਰਕੇ ਬਾਹਰ ਲਿਜਾ ਸਕਦੀ।
ਤੇ ਲੈ ਜਾ।
ਨਹੀਂ, ਕੁੱਕਰ 'ਚ ਵੀ ਬਣ ਜਾਂਦੀਆਂ, ਸੋਹਣੀਆਂ ਬਣਦੀਆਂ ਨਾ, ਨਾਨ ਨੂਣ ਵੀ ਬਣਦੇ ਆ।
ਉਹ ਕੁੱਕਰ 'ਚ ਬਣ ਜਾਂਦੀਆਂ। ਹਾਂ
ਰੈਸਪੀਆਂ ਦਾ ਤਾਂ ਆਪਣੇ ਕੋਲ ਖਜ਼ਾਨਾ, ਜਿੰਨੀਆਂ ਮਰਜ਼ੀ ਬਣਵਾ ਲਓ।
ਹੈਂ।
ਨਹੀਂ ਹਰਮਨ, ਬਣ ਜਾਂਦੀ ਆ ਪਾਣੀ ਲਾ ਕੇ।
ਨਾਲ ਕੀ ਬਣਾ ਰਹੀ ਇਹਦੇ?
ਇਹਦੇ ਨਾਲ ਸਿੰਪਲ ਤੰਦੂਰ ਦੀ ਰੋਟੀ ਤੇ ਆ ਨਾਲ ਦਹੀਂ ਮੱਖਣ ਤੇ ਤੁਹਾਨੂੰ ਦਿੱਤੇ ਜਾਏਗੇ ਨਿਊ ਥਾਲ ਦੇ ਵਿੱਚ ਸਰਵ।
ਵਾਹ ਜੀ ਵਾਹ, ਦਾਵਤ ਹੈ ਅੱਜ।
ਦਾਵਤ।
ਇਹਨੂੰ ਕਰੜਾ ਕਰ, ਇਹ ਨਹੀਂ ਲੱਗਣਾ ਰੋਟੀਆਂ ਦੇ ਵਿੱਚ।
ਇਹਨੂੰ ਕਰੜਾ ਮੈਂ ਕਾਹਦੇ ਨਾਲ ਕਰਾਂ?
ਤੇ ਹੱਥ ਪੈਰ ਨਹੀਂ ਕਿ ਉੱਠ ਕੇ ਉੱਥੋਂ ਲਿਆ ਸਮਾਨ ਚੱਕ ਕੇ।
ਲੈ
ਬੇਸਨ ਚਾਹੀਦਾ ਹੋਰ ਮੈਨੂੰ ਲੱਗਦਾ।
ਚੱਲ ਮੈਂ ਤਾਂ ਬੈਠੀ ਆ ਗੂਠੇ ਤੇ, ਤਾਂ ਤੂੰ ਵੀ ਬਹਿ ਗਈ ਆ ਨਾਲ ਹੀ।
ਨਾ ਆਲਸੀ,
ਨਾ ਨਾ ਜਾ ਪਰੇ।
ਜਿਹੋ ਜੀ ਮਾਂ ਉਹੋ ਜੀ ਕੁੜੀ। ਗੱਲ ਸਹੀ ਆ, ਮਿਹਨਤੀ ਕੁੜੀ ਆ, ਮਿਹਨਤੀ ਮਾਂ ਆ, ਮੈਂ ਕਿਹੜਾ ਕੋਈ ਗਲਤ ਗੱਲ ਕਹੀ ਆ? ਨਹੀਂ ਕੰਮ ਹਾਏ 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 ਮੰਮੀਏ ਹਾਏ ਹਾਏ ਨਹੀਂ ਕਰੀਦਾ ਹੁੰਦਾ।
ਨਹੀਂ ਦੱਸ,
ਵਾਹ
ਇਹ ਬੋਲਦੇ ਕਿਵੇਂ ਆ?
ਬੋਲਦੇ ਕਿਵੇਂ ਮੂੰਹ ਨਾਲ?
ਅੱਗੇ ਹੀ ਭਰਾਵਾ ਲੋਕਾਂ ਨੂੰ ਲੱਗਦਾ ਤੁਹਾਨੂੰ ਬੋਲਣ ਦਾ ਪਤਾ ਨਹੀਂ, ਪਰ ਮੈਂ ਇੱਕ ਗੱਲ ਜ਼ਰੂਰ ਕਲੀਅਰ ਕਰਨੀ ਚਾਹੂੰਗੀ, ਜੇ ਤੁਹਾਨੂੰ ਬੋਲਣ ਦਾ ਨਹੀਂ ਪਤਾ ਤੇ ਸਾਡੇ ਜਵਾਕਾਂ 'ਚ ਇੰਨੀ ਐਜੂਕੇਸ਼ਨ ਕਿੱਥੋਂ ਆਉਂਦੀ? ਇਸ ਘਰ 'ਚ ਰਹਿੰਦੇ, ਤੁਹਾਡੇ ਤੋਂ ਸਿੱਖਦੇ, ਤਾਂ ਹੀ ਇੰਨਾ ਵਧੀਆ ਬੋਲਦੇ। ਹਰੇਕ ਨੇ ਮੈਨੂੰ ਉੱਥੇ ਆਸਟ੍ਰੇਲੀਆ ਵੀ ਕਿਹਾ ਕਿ ਮਨਦੀਪ, ਤੇਰੇ ਬੱਚੇ ਬਹੁਤ ਨਾਈਸ ਆ, ਕਿ ਇੰਨਾ ਵਧੀਆ ਬੋਲਦੇ ਆ, ਵੀ ਚੰਗੀ ਅਪਬ੍ਰਿੰਗਿੰਗ ਇਹਨਾਂ ਦੀ ਕੀਤੀ ਗਈ। ਤੇ ਜੇ ਉਹਨਾਂ ਦੀ ਅਪਬ੍ਰਿੰਗਿੰਗ ਵਧੀਆ, ਉਹ ਇਸ ਘਰ 'ਚੋਂ ਸਿੱਖ ਕੇ ਗਏ। ਮੈਂ ਵੀ ਇਸ ਘਰ 'ਚੋਂ ਸੱਚੀ ਬਸ ਇਹ ਇਹਨਾਂ ਨੂੰ ਆਦਤ ਪੈ ਚੁੱਕੀ ਆ ਹੁਣ ਕਿ ਜਦੋਂ ਦੇ ਜਵਾਕਾਂ ਨੂੰ ਜੇ ਕਹਿ ਦੋ ਕੰਮ ਕਰਨ ਨੂੰ, ਵਿਚਾਰਾ ਭੋਲਾ ਕਿਵੇਂ ਲੈ ਕੇ ਆ ਵੀ ਏਡਾ
ਓਏ ਉਹ ਸਾਡਾ ਲਾਣਾ ਹੀ ਐਵੇਂ ਦਾ। ਹਾਂ।
ਕੰਮ ਪਤਾ ਕਿੰਨਾ ਕਰਦਾ?
ਤੰਦੂਰ ਭੋਲਾ।
ਅੱਠ ਨੌ ਗਾਵਾਂ ਚੋਂਦਾ, ਅੱਠ ਨੌ ਗਾਵਾਂ ਚੋਂਦਾ, ਕ੍ਰਿਕਟ ਅਕੈਡਮੀ 'ਚ ਵੀ ਜਾਂਦਾ ਈ।
ਮੈਨੂੰ ਪਤਾ ਮੁੰਡਾ ਸਿਆਣਾ ਬਹੁਤ ਆ, ਕੰਮ ਬਹੁਤ ਕਰਦਾ। ਹੂੰ
ਕਿਸੇ ਜਵਾਕ ਨਾਲ ਖੇਡਣ ਦਾ ਕੋਈ ਲਾਲਚ ਨਹੀਂ ਉਹਨੂੰ, ਘਰੇ ਰਹੂਗਾ।
ਹਾਂ, ਮੰਡੀਰ ਚ ਬਾਹਰ ਤਾਂ ਨਹੀਂ ਜਾਂਦਾ ਵਿਚਾਰਾ।
ਹਾਂ, ਜਮਾਂ ਨਹੀਂ ਬਾਹਰ ਜਾਂਦਾ।
ਪਰ ਇਹ ਹੈ ਕਿ ਨਿਆਣੇ ਅੱਜ ਕੱਲ ਦੇ ਨਾ ਗੁਰਸ਼ਰਨ, ਅਜੇ ਸਮਝ ਨਹੀਂ ਹੈਗੀ ਇਹਨਾਂ ਨੂੰ। ਆਪਣੇ ਟਾਈਮ ਤੇ ਮੰਮੀ ਨੇ ਠੋਕ ਵਜਾ ਕੇ ਕੰਮ। ਗੁੱਗੂ, ਇਹ ਕਿਹੜੇ ਹਿਸਾਬ ਨਾਲ ਤੰਦੂਰ ਚ ਅੱਗ ਬਾਲੀ? ਉੱਤੋਂ ਕੌਣ ਅੱਗ ਬਾਲਦਾ ਹੁੰਦਾ ਹੈ? ਗੁੱਗੂ, ਗੁੱਗੂ ਸੰਧੂ ਬਾਲਦਾ।
ਵੈਸੇ ਅੱਗ ਲਾਉਣ ਦਾ ਕੰਮ ਤਾਂ ਮੰਮੀ ਦਾ ਵਾ, ਪਰ ਬਾਲ ਮੈਂ ਦਿੱਤੀ ਆ।
ਅੱਜ ਤੂੰ ਲਾਤੀ ਤੀਲੀ ਹੈ।
ਥੱਲਿਓਂ ਉਹ ਮੋਰੀ ਥਾਣੀ ਅੱਗ ਲਾਈ ਦੀ ਜਿਹੜੀ ਥੱਲਿਓਂ ਤਾਂਹ ਨੂੰ ਜਾਵੇ,
ਸਵਾਹ ਕੱਢੀ ਦੀ ਉਧਰ ਦੀ ਬਾਹਰ, ਇੰਨਾ ਹੀ ਪਤਾ ਹੋਵੇ ਤਾਂ।
ਔਰ ਸਾਡੇ
ਤੇ ਉੱਤੋਂ ਨਹੀਂ ਲਾਈ ਦੀ, ਉੱਤੋਂ ਤੇਰਾ ਥੱਲੇ ਲੱਕੜਾਂ ਨਾ ਨਾ ਲੱਗੇ ਨਾ ਕਰੇ।
ਗੁੱਗੂ ਤੂੰ ਕਹਿ ਸਾਡੀ ਉੱਪਰੋਂ ਲਾਈ ਥੱਲੇ ਆ ਤੱਕ ਜਾਊਗੀ, ਸਾਡੀ ਉੱਪਰੋਂ ਲਾਈ ਥੱਲੇ ਤੱਕ।
ਲੱਗ ਤਾਂ ਗਈ ਸਾਡੀ। ਅਸੀਂ ਅਸੀਂ ਲੋਕਾਂ ਨੂੰ ਥੱਲੋਂ ਅੱਗ ਨਹੀਂ ਲਾਉਂਦੇ, ਉੱਤੋਂ ਅੱਗ ਫੂਕਦੀ ਆ, ਐ ਥੱਲੇ ਲਈ ਜਾਂਦੇ ਆ।
ਹਾਂ, ਅਸੀਂ ਚੰਗਿਆੜਾ ਉੱਪਰੋਂ ਸੱਟੀ ਦਾ, ਥੱਲੇ ਤੱਕ ਅੱਗ ਜਾਂਦੀ ਆ ਗੁੱਗੂ, ਸਾਡੀ ਅੱਗ ਏਦਾਂ ਬਲਦੀ ਹੈ।
ਤੇਰੇ ਡਾਂਸ ਜੇ ਤਾਂ ਤੇਰੇ ਮੈਂ ਕਰ ਦੂੰਗੀ ਪੂਰੇ ਚੰਗੀ ਤਰ੍ਹਾਂ।
ਹਾਂ,
ਇਹ ਨਾਚ ਵੇਖੀ ਸੂਤ ਹੁੰਦਾ ਤੇਰਾ।
ਇਹ ਨਾਚ ਮੰਮੀ ਜਿੱਦਣ ਵਿਆਹ ਵੀ ਹੋ ਗਿਆ ਬੰਦ ਹੋ ਜਾਣੇ, ਟੈਨਸ਼ਨ ਨਾ ਲਿਆ ਕਰ।
ਸਾਡੇ ਘਰੇ ਵੀ ਬਹੂਆਂ ਆਉਣਗੀਆਂ ਆਉਣਗੀਆਂ, ਸਾਡੇ ਵੀ ਵਿਆਹ ਹੋ।
ਇਹ ਹੁਣ ਹੀ ਨਾਚ ਹੁੰਦੇ ਆ। ਮੈਂ ਦੋ ਮਹੀਨੇ ਗਈ ਰਹੀ ਸੀ ਨਾ, ਤੇ ਉਦੋਂ ਇਹਦੇ ਮੂੰਹ ਤੋਂ ਮੱਖੀ ਨਹੀਂ ਉੱਡਦੀ ਸੀ।
ਘਰੇ ਹੀ ਨਹੀਂ ਵੜਿਆ ਸੀ,
ਆਹੋ,
ਛੀਆਂ ਪਾੜੀ ਰਿਹਾ,
ਮੇਰਾ ਤਾਂ ਇਹ ਜੀ ਨਹੀਂ ਲੱਗਦਾ ਘਰੇ, ਮੇਰਾ ਤਾਂ ਜੀ ਨਹੀਂ ਲੱਗਦਾ ਗਾ।
ਕੋਈ ਇਹਨੂੰ ਰੋਟੀ ਨਹੀਂ ਤੱਤੀ ਦਿੰਦਾ।
ਕੋਈ ਤੱਤੀ ਰੋਟੀ ਨਹੀਂ ਦਿੱਤੀ ਕਿਸੇ ਨੂੰ, ਠੰਡੀਆਂ ਬਦਨਾਮ ਕਰੂੰਗਾ
ਨਾ ਵੇ ਐ ਨਾ ਬਦਨਾਮ ਕਰਿਆ ਕਰ, ਭਰਜਾਈ ਤੇਰੀ ਵਧੀਆ ਤੈਨੂੰ ਉਸੇ ਵੇਲੇ
ਅਗਲੀ ਪਰੌਂਠੇ ਪਕਾ ਕੇ ਦਿੰਦੀ ਰਹੀ ਆ, ਆਪਦੇ ਘਰ ਵਾਲੇ ਨੂੰ ਭਾਵੇਂ ਪਰੌਂਠੇ ਦਿੰਦੀ ਨਾ ਹੋਵੇ।
ਜੇਠ ਨੂੰ ਦਿੰਦੀ ਆ।
ਉਹਨੂੰ ਤਾਂ ਕੁਛ ਨਹੀਂ ਮਿਲਿਆ।
ਆਹੋ, ਗੱਲਾਂ ਕਰਦਾ ਵਾ ਦੂਜਿਆਂ ਨੂੰ।
ਐਡੀਡਾਸ ਐਡੀਡਾਸ ਨਾਈਕੀ
ਉਹ ਕਰਦੀ ਫਿਰ ਉਹ ਗੈਰੀ ਵੀਰਾ, ਗੈਰੀ ਵੀਰਾ ਹੈਂ,
ਬ੍ਰਾਂਡਡ ਹੀ ਆ ਜੀ, ਉਹ ਤੋਂ ਲਿਆਂਦੀ ਆ ਆਪਾਂ।
ਬ੍ਰਾਂਡਡ ਹੀ ਆ ਪੁੱਤ, ਤੇਰਾ ਮਾਮਾ ਹੀ ਪਾਉਂਦਾ, ਸਾਰਾ ਦਿਨ ਇਹੀ ਬਣਿਆ ਰਹਿੰਦਾ।
ਕਮਾਈ ਦੇ ਤੇ ਪਾਈ ਦੇ ਕਟੇ ਵਾਲੇ ਦੀ ਪਾਈ ਆ। ਆਵੇ ਐ ਬਾਲਦੀ ਤੇ ਅੱਗ
ਲੈ ਮੰਮੀ ਗੱਲ ਤਾਂ ਗੁੱਗੂ ਦੀ ਵੇਖ, ਗੁੱਗੂ ਨੇ ਉੱਤੋਂ ਹੀ ਬਾਲੀ ਅੱਗ। ਕਈ ਕਈ ਬੰਦਿਆਂ ਦੇ ਹੱਥ 'ਚ ਤਾ ਹੀ ਬੜਾ ਹੁੰਦਾ, ਤੇਰੇ ਭਾਜੀ ਦੇ ਹੱਥ 'ਚ ਵੀ ਤਾਂ ਬਹੁਤ ਆ।
ਆ ਪਤਲੀਆਂ ਲੱਕੜਾਂ ਪਾ ਵਿੱਚ।
ਹਾਏ ਵੇ ਰੱਬਾ, ਗੁੱਗੂ ਤੂੰ ਲੱਕੜ।
ਆ ਪੁੱਠੇ ਵਾਲਾ ਹੈ, ਤੁਹਾਨੂੰ ਹੱਥ ਹੀ ਨਕੰਮੇ ਹੋਏ ਆ।
Don't fight, don't fight please.
ਜੇ ਮੇਰਾ ਅੱਜ ਗੂਠਾ ਨਾ ਨਾ ਹੁੰਦਾ ਤੇ ਅੱਜ ਮੈਂ ਤੈਨੂੰ ਬਣਾ ਬੰਦਾ ਤੈਨੂੰ ਚੰਗੀ ਤਰ੍ਹਾਂ ਤੇ।
ਪਰ ਮੰਮੀ ਬਿਨਾਂ ਅੰਗੂਠੇ ਤੋਂ ਤੂੰ ਕੀ ਕਰਦੀ?
ਆ ਵੱਢਿਆ ਪਿਆ ਆ, ਨਹੀਂ ਖੂਨ ਰੋਕਦਾ ਪਿਆ ਗਾ।
ਓਹੋ,
ਬਹਾਨਾ ਇੰਨੀ ਕੁ- ਇ- ਇੰਨੀ ਕੁ ਤਾਂ ਸੱਟ ਮੇਰੇ ਉਂਝ ਸੁੱਤੇ ਪਏ ਲੱਗ ਲੁੱਕ ਜਾਂਦੀ ਹੈ।
ਇਹ ਸੁੱਤਾ ਪਿਆ ਤੂੰ ਕੀ ਕਰਦਾ ਵੀ ਜਿਹੜੇ ਤੇਰੇ ਸੱਟ ਲੱਗ ਜਾਂਦੀ?
ਕਾਚੂ ਕੁਚੂ ਤੇ ਹੱਥ ਵੱਜ ਜਾਂਦਾ ਮੇਰਾ।
ਕਾਚੂ ਸਰਾਣੇ ਰੱਖ ਕੇ ਸੌਣਾ।
ਆ ਮੈਂ ਸਰਾਣੇ ਥੱਲੇ ਕਾਚੂ ਰੱਖ ਕੇ ਸੌਂਦਾ।
ਤੈਨੂੰ ਭੂਤਨੇ ਡਰਾਉਂਦੇ ਆ? ਤੂੰ ਤਾਂ ਭੂਤਨਿਆਂ ਨੂੰ ਡਰਾ ਡਰਾ ਕੇ ਨਾ ਰੱਜੇ।
ਹੋਰ ਬਾਈ ਜੀ, ਕੀ ਹਾਲ ਚਾਲ?
ਪ੍ਰਭਨੂਰ, ਬੈਂਡਡ ਮਿਲ ਗਈ ਨਾਨੀ ਲਈ ਕਿ ਨਹੀਂ? ਡਾਕਟਰ ਨਹੀਂ ਆਇਆ?
ਡਾਕਟਰ ਦੀ ਦੁਕਾਨ ਹੀ
ਪ੍ਰਭਨੂਰ, ਐਸੇ ਕਰਕੇ ਜੀ ਨਹੀਂ ਸੀ ਲੱਗਦਾ ਹਨਾ, ਉੱਥੇ ਐ ਕਰਨ ਵਾਲਾ ਕੋਈ ਨਹੀਂ ਸੀ ਹੈਗਾ ਹਨਾ, ਮੰਮਾ ਪਾਪਾ ਕੰਮ ਤੇ ਚਲ ਜਾਂਦੇ ਆ, ਇਸੇ ਲਈ ਤੁਹਾਨੂੰ ਪਸੰਦ ਆ।
ਵੇਖਦਾ
ਪਰ ਪੁੱਤ ਉੱਥੇ ਮੱਖੀਆਂ ਮੱਛਰ ਵੀ ਨਹੀਂ ਹੈਗੇ ਸੀ।
ਬਸ ਕਰਿਆ ਕਰ, ਇਹ ਮੱਖੀਆਂ ਸਾਡਾ ਕਲਚਰ ਆ, ਅਸੀਂ ਮੱਖੀਆਂ ਨਾਲ ਹੀ ਪਲੇ ਆ, ਸਾਨੂੰ ਕੁਝ ਨਹੀਂ ਹੁੰਦਾ ਮੱਖੀਆਂ ਨਾਲ।
ਜੇ ਘਰੇ ਕੋਈ ਚੀਜ਼ ਡੁੱਲੂਗੀ ਤੇ ਮੱਖੀ ਆਊਗੀ, ਜੇ ਚੀਜ਼ ਡੁੱਲੂਗੀ ਨਾ ਤਾਂ ਮੱਖੀ ਕਾਹਦੇ ਤੇ ਆਊਗੀ?
ਮੱਖੀਆਂ ਤੇ ਉਹਨਾਂ ਘਰੇ ਆਉਂਦੇ ਜਿੰਨਾ ਘਰੇ ਰੱਜ ਪੁੱਜ ਹੋਵੇ ਨਾ, ਭੁੱਖਿਆਂ ਘਰੇ ਕਿੱਥੇ ਆਉਂਦਾ?
ਰਿਜਕ ਪੁੱਜ।
ਹਾਂ
What does it mean?
ਇਹਦਾ ਮਤਲਬ ਉੱਥੇ ਭੁੱਖੇ ਹੀ।
ਹਾਂ,
ਯੈਸ।
ਨਹੀਂ।
ਉੱਥੇ ਖਾਣ ਨੂੰ ਨੀ ਕੁਛ ਮਿਲਦਾ।
ਮਾਮੇ ਚੰਗੇ ਕਿ ਆਸਟ੍ਰੇਲੀਆ?
ਮਾਮੇ।
ਵੈਰੀ ਗੁੱਡ। ਅੰਦਰ ਥੱਲੇ ਤਾਰ ਦਾ
ਮੈਂ ਆਪੇ।
ਓ ਉਹ ਪਿਆ।
ਹਾਂ, ਮੈਂ ਆਦਾ ਫੇਸ ਮਾਸਕ ਬਣਾਉਂਦੀ ਪਈ ਸੀ, ਸਲਾਈਮ ਨਾਲ ਮੇਰੇ ਵਾਲ ਚਿੱਟੇ ਹੋ ਗਏ।
ਓ ਮਾਈ ਗॉड, ਇਹ ਸਲਾਈਮਾਂ ਰਾਤ ਲੱਗ ਰਹੀਆਂ ਸੀ ਵਾਲਾਂ ਤੇ, ਫੇਸਬੁੱਕ ਫੇਸ ਮਾਸਕ ਬਣ ਰਿਹਾ ਸੀ।
ਇਹ ਕਾਹਦੇ ਨਾਲ? ਸਾਰੀ ਟੰਡ ਲੈ ਜਾਣੀ ਇਹਦੇ ਨਾਲ
ਕੁਛ ਨਹੀਂ।
ਪੁੱਤ, ਜਿਹੜੀ ਤੰਦੂਰ 'ਚ ਆਪਾਂ ਰੋਟੀ ਲਾਉਂਦੇ ਆ ਨਾ, ਉਹ ਪੁੱਤ ਹੱਥਾਂ ਨਾਲ ਥੱਪ ਕੇ ਹੀ ਲੱਗਦੀ ਆ। ਆ ਤੂੰ ਦੇਖ, ਤੇਰਾ ਮਾਮੇ ਦੀ ਦਾ ਇਹ ਪੁੱਤ ਹੱਥਾਂ ਨਾਲ ਐ ਠੱਪ ਠੱਪ ਕੇ ਫੇਰ ਤੰਦੂਰ 'ਚ ਲੱਗੂਗੀ। ਤੇ ਜਦੋਂ ਇਹ ਰੋਟੀ ਆ ਵੇਖੀ, ਇਹ ਰੋਟੀ ਤੇ ਚੁ- ਦੂਜੀ ਗੈਸ ਦੀ ਰੋਟੀ ਦਾ ਬਹੁਤ ਫਰਕ ਹੁੰਦਾ।
ਇਹ, ਕਿਉਂਕਿ ਇਹ ਦੋਨਾਂ ਰੱਜ ਜਾਂਦਾ ਬੰਦਾ, ਉਹ ਗੈਸ ਨਾਲ ਪੰਜਾਂ ਨਾਲ ਰੱਜਦਾ, ਮੋਟੀਆਂ ਹੀ ਬੜੀਆਂ।
ਨਹੀਂ, ਮੋਟੀ ਕਿਉਂ ਆ ਰੋਟੀ? ਦੇਖ, ਆਮ ਤੰਦੂਰ ਦੀ ਰੋਟੀ ਤੋਂ ਤਾਂ ਕਿਆ- ਕਾਫੀ ਹੈ- ਸਹੀ ਆ। ਮੰਮੀ ਦਾ ਤਾਂ ਹੱਥ ਵਿਚਾਰੀ ਦਾ ਡੂੜ ਆ।
ਉਹ ਬੂਟਾ ਤੇ ਹਰਮਨ ਆਇਆ ਸਾਡੇ ਘਰੇ, ਕਹਿੰਦਾ ਤੁਹਾਡੀਆਂ ਤਾਂ ਭਰਾਵਾ ਦੋ ਰੋਟੀਆਂ ਨੇ ਰੱਜ ਜਾਂਦਾ ਬੰਦਾ।
ਅੱਛਾ, ਮੰਮੀ ਦਾ ਹੱਥ ਭਾਰਾ ਨਾ, ਉਹ ਡੂ ਅੱਧਾ ਤਾਂ ਹੱਥ ਆ ਵਿਚਾਰੀ ਦਾ ਇੱਕ।
ਮੰਮੀ ਮੋਟੀਆਂ ਬਣਾਉਂਦੀਆਂ। ਉਹ ਇਹ ਬੰਦਿਆਂ ਨੂੰ ਥੋੜੀ ਖਾਂਦੇ ਆ, ਇਹਨਾਂ ਨਾਲ ਪਰਿਵਾਰਾਂ 'ਚ ਐ ਹੁੰਦੇ ਇਹਨਾਂ ਦੇ, ਇਹ ਕੁਦਰਤੀ ਆ ਇਹਨਾਂ ਦੇ।
ਐ ਨਹੀਂ ਚੱਲੀ ਦਾ।
ਤੇ ਰੋਟੀ ਚੱਜ ਦੀ ਭਾਰੀ ਹੋਵੇ, ਬੰਦਾ ਸਿਦਕ ਨਾਲ ਰੱਜ ਤਾਂ ਲਵੇ।
ਹੁਣ ਮੰਮੀ, ਮੈਂ ਵੈਸੇ ਤੰਦੂਰ 'ਚ ਰੋਟੀ ਮੈਂ ਬਹੁਤ ਛੋਟੀ ਸੀ।
ਤੇ ਉਹ ਕੀ ਅਜੇ ਨਹੀਂ ਲਾਉਣੀ, ਅਜੇ ਬਾਹਲਾ ਤਪਿਆ, ਮੁੜ ਕੇ ਡੇ- ਵਿੱਚੇ ਹੀ ਹੱਥ ਸੜ ਜੂਗਾ, ਵਿੱਚੇ ਹੀ ਰੋਟੀ ਡਿੱਗ ਪੈਣੀ ਆ।
ਆ ਜਿਆਦੀ ਨਾ ਸਿਆਣੀ ਬਣਾ ਕਰ, ਮਾਂ ਮਾਂ ਹੀ ਹੁੰਦੀ ਆ।
ਪਹਿਲਾਂ ਦੋ ਚਾਰ ਥੱਪ ਲੈ, ਮੈਂ ਲਾ ਦੂੰਗੀ ਦਵਾ ਦਵਾ।
ਹਾਂਜੀ, ਬਹੁਤ ਸਾਲ ਹੋ ਗਏ ਵੈਸੇ ਮੈਨੂੰ ਰੋਟੀ ਲਾਈ।
ਤੇ ਚੁੱਪ ਕਰਕੇ ਬਾਹ ਹੋ ਗਾਂਹ ਹੋ,
ਇੱਧਰ ਹੋ ਜਾ।
ਜੇ ਹੁਣ ਤੂੰ ਖਾਣੀਆਂ ਤੰਦੂਰ ਦੀਆਂ, ਤੈਨੂੰ ਖਵਾ ਦਿੰਨੇ ਆ, ਹੌਸਲਾ ਰੱਖ, ਤੂੰ ਤੰਦੂਰ ਦੀਆਂ ਖਵਾ ਕੇ ਹੀ ਤੋਰਾਂਗੇ।
ਸਬਰ ਤਾਂ ਰੱਖੇ ਬੰਦਾ। ਹੁਣ ਉਹਨਾਂ ਜੇ ਥੱਪ ਲੋ
ਮੇਰੇ 'ਚ ਜਿੰਨਾ ਸਬਰ ਆ ਨਾ, ਉਹਨਾਂ ਕਿਸੇ 'ਚ ਵੀ ਨਹੀਂ ਹੋਣਾ।
ਸਭ ਤੋਂ ਪਹਿਲਾਂ ਖਾਣੀਆਂ ਹੀ ਮਾਮਾ ਤੁਸੀਂ ਆ।
ਹਾਂ ਪੁੱਤ, ਚਮਚਾ ਲਿਆ ਦੇ, ਉਹ ਚੱਕਣੀਆਂ ਚਮਚੇ ਨਾਲ ਸੌਖੀਆਂ।
ਮਾਮੇ ਦੇ ਭੁੱਖੇ, ਤੈਨੂੰ ਪਤਾ।
ਉਹ ਵੇ ਚਿਮਟਾ ਪਿਆ ਉੱਥੇ।
ਲਿਆ ਦੇ ਇੱਕ ਚਿਮਟਾ, ਵੇਖ ਇੱਕ ਲੈ ਐ ਐ ਆ ਗਈ ਪਤਲੀ ਵੀ ਆ ਗਈ ਪਤਲੀ।
ਹਾਂ।
ਆਵੇ ਗੁੱਠ ਚ ਪਰਾਂ ਪਿਆ।
ਉਰੇ ਆ ਪਤਲੀ। ये है हमारी, ये है हमारी पतली।
ਹਾਂ, ਇੱਥੇ ਆਵੇ ਗ- ਪਿਆ ਚਿਮਟਾ।
पतली जी, ये क्या बन रहा है? ਉੱਚੀ बोलो जी, ਉੱਚੀ। वो क्या है?
ਹਰਲੀਨ ਹੈ।
ये कौन है? ये कौन है? मैं कौन हूँ? ओ कौन बैठा?
ਐ ਵੈਰੀ ਗੁੱਡ। ਆ ਜਾ, ਆਇਆ ਤੈਨੂੰ ਵੀਰਾ ਕਿਹਾ ਜੱਫੀ ਪਾ ਦੀ ਭੈਣ ਨੂੰ ਹੁਣ।
ਅੱਛਾ, ਤੇ ਮੇਰੀ ਹਰਲੀਨ ਆ ਪੁੱਤ, ਤੂੰ ਕਦੇ ਖਾਧੀ ਤੰਦੂਰ ਦੀ ਰੋਟੀ?
ਐ ਐ ਆ ਗਿਆ, ਤਰਸ ਆ ਗਿਆ। ਏ ਏ ਏ ਏ ਏ ਏ ਆ ਆ ਆ ਆ।
ਤੰਦੂਰ ਦੀ ਰੋਟੀ ਖਾਧੀ ਕਦੇ? ਕਦੋਂ ਖਾਧੀ ਸੀ? ਹੋਟਲ 'ਚ ਖਾਧੀ ਸੀ। ਉਹ ਤੋਂ ਤੰਦੂਰ ਦੀ ਰੋਟੀ, ਘਰ ਦੀ ਰੋਟੀ ਖਾਧੀ ਤੰਦੂਰ ਦੀ? ਖਾਧੀ ਨਹੀਂ ਨਾ ਖਾਧੀ।
ਅੱਜ ਖਾ ਲਾਂਗੇ ਗਏ।
ਅਸੀਂ ਜਦੋਂ ਛੋਟੇ ਜਿਹੇ ਹੁੰਦੇ ਸੀ, ਵਾਧੂ ਨਾਨੀ ਲਾਉਂਦੀ ਹੁੰਦੀ ਸੀ, ਸਿਆਲੋ ਸਿਆਲ ਨਾ ਨਾਨੀ ਤੰਦੂਰ ਦੀਆਂ।
ਇਹ ਸਾਡਾ ਪਤਲਾ ਪੁੱਤ ਆ, ਪਤਲਾ ਪਤਲੂ। ਰੋਟੀਆਂ ਸਾਡੀਆਂ ਲੱਥਣ ਲੱਗ ਪਈਆਂ। ਸਾਡਾ ਪ੍ਰਭ, ਪ੍ਰਭ ਕੀ ਹੋਇਆ ਪੁੱਤ?
ਉਹ ਕਹਿੰਦੀ ਸਵਾਹ ਕਿਉਂ ਲੱਗੀ ਆ ਪੁੱਤ?
ਉਹ ਪੱਬੇ, ਇਹ ਸਵਾਹ ਇਹ ਕੁਦਰਤੀ ਤੌਰ ਤੇ ਆਪਣੇ ਅੰਦਰ ਜਾਣੀ ਚਾਹੀਦੀ ਆ।
ਨਹੀਂ ਜਾਣ।
ਕੋਈ ਨਹੀਂ, ਇਹ ਸਾਫ਼ ਹੋ ਜਾਣੀ ਹੁੰਦੀ ਆ, ਇਹ ਮਾੜੀ ਮੋਟੀ ਸਾਫ਼ ਹੁੰਦੀ ਹੁੰਦੀ ਰੋਟੀ। ਤੰਦੂਰ ਵਾਲੀਆਂ ਰੋਟੀਆਂ ਨਾ ਬਣਦੀਆਂ ਬਹੁਤ ਛੇਤੀ ਆ, ਭਾਵੇਂ ਟਾਈਮ ਇਹ ਤੋਂ ਜ਼ਿਆਦਾ ਲੱਗ ਜਾਂਦਾ ਨਾ, ਪਰ ਤਾਂ ਪਾਉਣ ਤਪੂਨ ਤੇ।
ਰੋਟੀ ਸਾਫ਼ ਆ।
ਤੇ ਪਾਉਣ ਤੇ ਹੀ ਟਾਈਮ ਲੱਗਦਾ, ਪੱਕ- ਪੱਕਣ ਲੱਗਿਆ ਤੇ ਮੁੜ ਕੇ ਮਿੰਟ ਹੀ।
ਬਾਕੀ ਤਾਂ ਮਿੰਟੋ ਮਿੰਟ ਇਹਨਾਂ ਤੋਂ ਪੇੜੇ ਨਹੀਂ ਪੂਰੇ ਹੋਣ ਦੇ। ਇੱਧਰ ਵੇਲਾ ਸਾਡੇ ਕਿਵੇਂ ਭੁੱਖ ਲੱਗੀ?
ਆ ਹੁਣ ਰੋਟੀਆਂ ਨਹੀਂ ਵੇਲ ਰਹੀਆਂ,
Are you excited?
ਹੁਣ ਰੋਟੀਆਂ ਨਹੀਂ ਬਣਨ ਡਈਆਂ ਇਹਨਾਂ ਤੋਂ।
No ਕਿ yes excited?
ਦੋ ਜਣੀਆਂ ਲੱਗੀਆਂ ਤੇ ਹੁਣ ਹੱਥ ਥੱਕ ਗਏ ਤੇ ਉੱਧਰ ਵੇਖ ਚਕਲੇ ਵੇਖ।
You you are excited?
ਭਰਾਵਾ, ਕੀ ਕਰੀਏ, ਮੇਰੇ ਤਾਂ ਹੱਥ ਥੱਕ ਗਏ ਆ।
ਉਹਦੇ ਅਸੀਂ ਰੋਟੀਆਂ ਪਕਾ ਲੈਣ, ਤੁਸੀਂ ਕਿਤੇ ਸਾਡੇ ਤੇ ਬੰਦੇ ਖੜੇ, ਉਹਨਾਂ ਨੇ ਕੀ ਪਤਾ ਕਿੰਨੇ ਕਿੰਨੇ ਖਾ ਜਾਣੀਆਂ। ਹਾਏ ਹਾਏ, ਚਾਰ ਚਾਰ ਪੰਜ ਸੌ ਬੰਦਾ ਤਾਂ ਹੋਣਾ ਆ ਜੂਈ,
ਹੁਣ ਇਹਦਾ ਚਕਲਾ ਹੀ ਨਹੀਂ ਟਿਕਦਾ ਪਿਆ ਕਿਸੇ ਪਾਸੇ।
ਇੱਕ ਇੱਕ ਰੋਟੀ ਉਹ ਘੱਟੋ ਘੱਟ ਉਹ ਇੱਕ ਇੱਕ ਬੰਦਾ ਛੇ ਛੇ ਸੱਤ ਸੱਤ ਰੋਟੀਆਂ ਖਾਂਦਾ ਆਰਾਮ ਨਾਲ।
ਚਾਰ ਪੰਜ ਸੌ ਬੰਦਾ ਵਿਖਾ। ਚਾਰ ਪੰਜ ਸੌ ਬੰਦਾ ਆ ਗਿਆ ਇਕੱਠਾ ਹੀ।
ਫੜਾ।
ਬਾਰਾਂ ਤੇਰਾਂ ਬੰਦਿਆਂ ਦੀਆਂ ਹੀ ਰੋਟੀਆਂ ਵੇਚਦਾ ਤੂੰ ਇੱਕ ਵਾਰੀ ਪਹਿਲਾਂ ਤਾਂ।
ਸੋ ਆ ਬਣੀ ਜਾਂਦੀਆਂ ਆ। ਲੈ ਬਾਈ, ਇੱਕ ਆ
ਨਹੀਂ, ਆ ਵੇਖ ਲਾ, ਪਹਿਲੀਆਂ ਬੁੜੀਆਂ ਸੀ ਪੇੜੇ ਕਰਕੇ ਤੇ ਹੱਥਾਂ ਦੇ ਨਾਲ ਲਾਹ ਲੈਂਦੀਆਂ ਸੀ ਆ ਦੋ ਰੋਟੀਆਂ ਵਾਲੀਆਂ, ਤੇ ਹੁਣ ਉਹ ਹੱਥ ਥੱਕ ਗਏ ਨੇ।
ਮੰਮੀ, ਮੈਂ ਲਾਈਆਂ, ਹੁਣ ਬਾਹਾਂ ਦੁਖਣ ਲੱਗ ਗਈਆਂ, ਕੀ ਕਰਾਂ? ਬਾਹਾਂ ਦੁਖਦੀਆਂ ਭਰਾਵਾ।
ਤੇ ਜਦੋਂ ਮੰਮੀ ਦਸ ਦਸ ਬੰਦਿਆਂ ਦੀ ਲਾਉਂਦੀ ਹੋਣ, ਤੂੰ ਤਾਂ ਇੱਕ ਬੰਦੇ ਦੀ ਵੀ ਨਹੀਂ।
ਭਰਾਵਾ, ਕਿੰਨੇ ਸਾਲ ਹੋ ਗਏ ਕੰਮ ਕੀਤੇ ਨੂੰ, ਤੁਸੀਂ ਇਹ ਵੀ ਸੋਚੋ
ਅੱਜ ਕਿੰਨੇ ਸਾਲ ਗਏ ਨੇ ਹੋ
ਕਿੰਨੇ ਸਾਲ ਹੋ ਗਏ ਕੰਮ ਕੀਤਿਆਂ ਨੂੰ।
ਵੇ ਫੋਨ ਨਹੀਂ।
ਪ੍ਰੈਕਟਿਸ ਕਰਦਾ ਰਵੇ, ਉਹਦਾ ਨਾਲ ਦੀ ਰੀਸ ਨਹੀਂ ਹੁੰਦੀ। ਵੇਖ ਸਾਡੀ ਮੰਮੀ ਲਾਉਂਦੀ ਰੋਟੀਆਂ, ਕਿਆ ਫਲਾ ਫਲਾ।
ਵਾਹ, ਕਿਉਂ ਤਜਰਬਾ ਬੋਲਦਾ ਹੈ ਹਰਜੀਤੀ ਦਾ, ਤਜਰਬਾ ਬੋਲਦਾ ਹੈ ਚੀਜ਼ਾਂ ਦੇ ਵਿੱਚ, ਤਜਰਬਾ ਬੋਲਦਾ, ਮੋਟੇ ਨੂੰ ਫੋਨ ਬੋਲਦਾ ਹੈ, ਅਨਨੋਨ ਕਾਲ ਬੋਲਦੀ ਆ।
ਤਜਰਬਾ ਤਾਂ ਬੋਲਦਾ
ਚੱਕ ਲਾ ਵੀਰ ਮੇਰਿਆ, ਲੈ ਵੀ ਮਿੱਤਰਾ।
ਨਾ ਬਈ, ਮੰਮੀ ਦਾ ਐਕਸਪੀਰੀਅੰਸ ਤਾਂ ਬਹੁਤ ਆ।
ਵਾਹ, ਬਹੁਤ ਹੀ ਸੋਹਣੀ ਰੋਟੀ ਲੱਥ ਕੇ। ਇਹ ਕਾਹਦੇ ਕਾ ਕੀ ਵਿੱਚ ਆਟਾ ਜੀ ਲਾਇਆ ਜਿਹੜਾ?
ਇਹ ਚ ਵੇਸਣ ਤੇ ਗੰਢੇ ਲਾਏ, ਮਿੱਸੀਆਂ ਰੋਟੀਆਂ ਪਕਾਉਣ ਲੱਗੀਆਂ।
ਮਿੱਸੇ ਨਾਨ ਆਏ,
ਅੱਛਾ,
ਇਹ ਤੇ ਤੁਹਾਡੇ ਦਾਦੇ ਨੂੰ ਪਕਾ ਪਕਾ ਕੇ ਦਿੰਦੇ, ਉਹਨੂੰ ਸ਼ੂਗਰ ਹੁੰਦੀ ਸੀ ਨਾ, ਤੇ ਉਹਦੇ ਲਈ ਰੋਜ਼ ਮੈਂ ਵੇਸਣ ਵਾਲੀਆਂ ਰੋਟੀਆਂ ਲਾਹ ਕੇ ਦਿੰਦੀ ਹੁੰਦੀ ਸੀ।
ਮਿੱਸੇ ਨਾਨ ਏ।
ਵਾਟ ਏ ਬਿਊਟੀ, ਵਾਓ।
ਤੇ ਉਹ ਨਾ ਚੇਚਾ ਤੰਦੂਰ ਤੇ ਪਕਵਾ ਕੇ ਖਾਂਦਾ ਹੁੰਦਾ ਸੀ।
ਤੇ ਅਸੀਂ ਵੀ ਚੇਚੇ ਹੀ
ਉਹ
ਕਿਉਂਕਿ ਅਕਸਰ
ਆ।
ਕਹਿੰਦਾ ਸੀ ਤੰਦੂਰ ਵਾਲੀ ਰੋਟੀ ਕਰਾਰੀ ਲੱਗਦੀ ਹੈ। ਉਹ ਫਿਰ ਇਹ ਹਾਲ ਭਾਂਡੇ ਭੰਨੀ ਜਾਂਦੇ ਜੇ, ਰ- ਮਿਲ ਜਾਣਗੀਆਂ ਰੋਟੀਆਂ, ਕਿਉਂ ਤੁਹਾਨੂੰ ਭੁੱਖ ਨਾਲ ਤੁਹਾਡੇ ਚੂਹੇ ਨੱਚਦੇ ਪਏ ਆ।
ਅੱਜ ਲੋ ਅੱਜ ਲੇਟ ਹੋ ਗਿਆ ਨਾ ਤੰਦੂਰ ਦੇ ਚੱਕਰ 'ਚ, ਕੱਲ ਤੋਂ ਜਲਦੀ ਫਟਾਫਟ ਹੋਇਆ ਕਰੇਗਾ ਕੰਮ। ਕੀ ਲਾਲ ਕੀ ਇਹ ਐਕਸਪੀਰੀਅੰਸ ਡਾਊਨ ਹੋ ਗਿਆ।
ਲੱਗ ਗਈ ਲਾਲ ਹੀ ਹੁਣ।
ਨਿਗਾਹ ਲਾ ਦੀ ਐਕਸਪੀਰੀਅੰਸ ਨੂੰ ਇੱਧਰ।
ਬੜੀ ਜ਼ਬਰਦਸਤ ਨਿਗਾਹ ਲੱਗ ਗਈ ਹੈ।
ਨਾ ਉੱਤੇ ਕਾਹਤੋਂ ਰੱਖਿਆ ਤੈਨੂੰ ਪਤਾ ਇਹਨੇ?
ਮੈਨੂੰ ਤਾਂ ਆਪ ਨਹੀਂ ਪਤਾ।
ਦੁਬਾਰਾ ਸ਼ੁਰੂ ਕਰ।
ਆ ਸਤਾਰਵੀਂ ਸਦੀ ਦਾ ਘੜਾ ਕਾਹਤੋਂ ਉੱਤੇ ਰੱਖ ਲਿਆ?
ਮੰਮੀ ਨੂੰ ਪਤਾ ਹੋਵੇ ਭਾਈ।
ਘੜਾ ਉੱਤੇ ਰੱਖ ਦਿੱਤਾ ਵਾ ਵੀ ਸੇਕ ਵਿੱਚੇ ਵਿੱਚ ਰਹੂਗਾ, ਜੇ ਉਸ ਤਰ੍ਹਾਂ ਨੰਗਾ ਰੱਖ ਦੇ ਨਾ ਤਾਂ ਦੂਰ ਦੂਰ ਛੇਤੀ ਪਾਟ ਜਾਂਦਾ ਵਾ।
ਪਰ ਮੰਮੀ, ਇਹ ਘੜਾ ਤਾਂ ਪਿੱਲਾ ਨਹੀਂ।
ਤੇ ਪਿੱਲਾ ਜੀ ਆਪਾਂ ਕਿਹੜਾ ਇਹਦੇ ਚ ਕੁਛ ਧਰਨਾ।
ਇਹ ਉਂਝ ਹੀ ਚੱਕ ਟੱਕਿਆ ਹੀ ਆ।
ਫਿਰ ਗੈਸ ਤੇ ਜੋ ਦੁੱਧ ਗਰਮ ਕੀਤਾ, ਦੁੱਧ ਦਾ ਇੱਕ ਭਾਂਡਾ ਉੱਤੇ ਧਰ ਦਿੰਦੀ ਹੈ
ਹਾਂ, ਜੇ ਅਕਲ ਹੋਵੇ ਤਾਂ।
ਤੇ ਫਿਰ ਹੁਣ ਦੁੱਧ ਪਹਿਲਾਂ ਤੱਤਾ ਕਰ ਲਿਆ ਸੀ।
ਹਨਾ, ਨਾਲੇ ਕੜ ਕੜ ਕੇ ਕੜ ਕੜ ਕੇ ਸੋਹਣੀ ਮੱਖਣੀ ਆਈ ਹੁੰਦੀ,
ਤੇ ਹਜੇ ਵੀ ਉਹ ਰੱਖਿਆ ਜਾ ਸਕਦਾ ਵਾ।
ਕੜ ਕੜ ਕੇ ਮੱਖਣੀ ਨਹੀਂ ਆਉਂਦੀ, ਕੜ ਕੜ ਕੇ ਮਲਾਈ ਆਉਂਦੀ ਆ।
ਮਲਾਈ ਹੁੰਦੀ, ਸੌਰੀ, ਵੱਖਰਾ ਹੁੰਦਾ ਤੇ ਉਹ ਪੀਣ ਜਗ।
ਉਹਦੀ ਲੱਸੀ ਦਾ ਟੇਸਟ ਵੀ ਵੱਖਰਾ ਹੁੰਦਾ।
ਤੇ ਕੋਈ ਨਹੀਂ, ਹੁਣ ਮੈਂ ਤੰਦੂਰ ਤਪਾ ਲਿਆ ਕਰਨਾ, ਮੈਂ ਦੁੱਧ ਉੱਤੇ ਹੀ ਧਰ ਦਿਆ ਕਰਨਾ।
ਨਾਲੇ ਗੈਸ ਦੀ ਬੱਚਤ, ਟਾਈਮ ਦੀ ਬੱਚਤ, ਟੈਨਸ਼ਨ ਫਰੀ, ਨਾ ਉਬਲਣ ਦਾ ਟੈਨਸ਼ਨ।
ਅਕਲ ਹੋਵੇ ਤਾਂ ਘੱਟ ਸਕੇ।
ਅਕਲ ਤਾਂ ਸਾਰੀ ਗੁੱਗੂ ਕੋਲੇ ਆ।
ਘਰ ਜਾ ਮੈਂ ਦੰਦ ਥੋੜੀ ਗਿਣੇ ਹੁੰਦੇ, ਪਤਾ ਹੀ ਹੁੰਦਾ।
ਘਰ ਦੇ ਜੰਮਿਆਂ ਦੇ ਦੰਦ ਵਰੇ ਨਹੀਂ ਗਿਣੀ ਦੇ, ਦੰਦਾਂ ਤੋਂ ਪਤਾ ਲੱਗ ਜਾਂਦਾ।
ਆਹ ਕਹਾਵਤ ਹੀ ਨਹੀਂ ਆਉਂਦੀ।
ਉਹੋ ਹੀ ਕਿਹਾ ਮੈਂ ਤੈਨੂੰ, ਇਹਦੇ ਦੰਦ ਹੀ ਨਹੀਂ ਹੈਗੇ।
ਡੋ ਡੋ ਕਹਾਵਤ ਹੀ ਨਹੀਂ ਆਈ।
ਅਗਲਿਆਂ ਨੂੰ ਦੋ ਨੂੰ ਕਹਾਵਤ ਨਹੀਂ ਆਈ, ਦੰਦ ਨਹੀਂ ਗਿਣੀ ਦੇ, ਵਰਿਆਂ ਦਾ ਪਤਾ ਹੁੰਦਾ ਵੀ ਕਿੰਨੇ ਵਰਿਆਂ ਦਾ ਹੋ ਗਿਆ।
ਉਹਦੇ ਦੰਦ ਹੀ ਨਹੀਂ ਹੈਗੇ।
ਆ ਆ ਲੈ, ਦੋਵੇਂ ਹੀ ਗਲਤ।
ਵੱਡੇ ਲੱਗ ਜਾਂਦੇ ਕਹਾਵਤਾਂ ਸੁਣਾਉਣ।
ਅਸੀਂ ਕੋਈ ਸੁਣਾਉਂਦੇ ਨਹੀਂ।
ਪਹਿਲੋਂ ਕਹਾਵਤਾਂ ਪੜ੍ਹ ਲਿਆ ਕਰੋ
ਹਾਂ, ਜਵਾਨ ਕ ਬੋਲੇ ਹੀ ਨਾ ਬੰਦਾ।
ਵੀ ਕੀ ਹੁੰਦੀ ਹੈ ਕਹਾਵਤ, ਫੇਰ ਅੱਗੋਂ ਕਹਾਵਤਾਂ ਵੀ ਸੁਣਾ ਲਿਆ ਕਰੋ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਹੀ ਆ ਹੁਣ ਤਾਂ।
ਹੁਣ ਤੇਰੀ ਸਤਿ ਸ੍ਰੀ ਅਕਾਲ ਹੀ ਹੋਣੀ, ਹੋਰ ਹੋਣਾ ਵੀ ਕੀ ਆ?
ਗੱਲ ਜੀ ਨਹੀਂ ਬਣੀ ਗੁੱਗੂ ਨਾਲ ਤਾਂ।
ਤੂੰ ਮਾਂ ਨਾਲ ਜਿੱਤਦਾ, ਮਾਂ ਨਾਲ ਨਹੀਂ ਜਿੱਤ ਸਕਦਾ ਕਦੀ ਵੀ।
ਗੱਲ ਜੀ ਨਹੀਂ ਬਣੀ ਗੁੱਗੂ ਨਾਲ ਤਾਂ।
ਮਾਂ ਨੇ ਤੈਨੂੰ ਜੰਮਿਆ, ਤੂੰ ਨਹੀਂ ਮਾਂ ਨੂੰ ਜੰਮਿਆ।
ਕਿੱਡਾ ਹੁਨਰ ਪੁੱਤ ਜੰਮਿਆ।
ਨਾ ਕਰਤਾ ਤੇਰਾ।
ਜਾ ਲੈ ਕੇ ਦੁੱਧ ਇੱਥੇ ਰੱਖ।
ਚੱਲ
ਤੇ ਹੁਣ ਦੁੱਧ ਤਾਂ ਕੜਿਆ, ਤੇ ਹੁਣ ਦੁੱਧ ਮੈਂ ਕੀ ਰੱਖਾਂ ਹੁਣ?
ਇੱਕ ਫੋਟੋ ਖਿੱਚ ਲਈ ਬਸ।
ਲਓ ਵੀ, ਇਸੇ ਦੇ ਨਾਲ ਅੱਜ ਦਾ ਵਲੌਗ ਹੁੰਦਾ ਹੈ ਖਤਮ। ਬਹੁਤ ਬਹੁਤ ਧੰਨਵਾਦ ਸਾਰਿਆਂ ਦਾ ਵਲੌਗ ਵੇਖਣ ਲਈ। ਜੇ ਤੁਹਾਨੂੰ ਵਲੌਗ ਵਧੀਆ ਲੱਗਾ ਹੋਵੇ ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਜੇ ਆਪਣੀਆਂ ਨਿੱਕੀਆਂ ਵੀਡੀਓ ਵੇਖਣੀਆਂ ਹੁੰਦੀਆਂ ਤਾਂ ਆਪਣਾ ਇੰਸਟਾਗ੍ਰਾਮ ਹੈਗਾ ਬਲਕਰਨ ਇੱਕ ਸੌ ਸਤਵੰਜਾ ਤੇ ਸਨੈਪਚੈਟ ਹੈਗੀ Sandhu H U N A ਬਾਈ। ਤੇ ਮਿਲਦੇ ਤੁਹਾਨੂੰ ਨੈਕਸਟ ਵਲੌਗ ਦੇ ਵਿੱਚ। ਬਾਏ ਬਾਏ, ਟਾਟਾ।